ਇਹ ਗੁਲਾਬ ਸਿੰਘ ਜਿਹੜਾ ਨਾ, ਇਹ ਆਪਣੇ ਗਾਣੇ ਗੂਣੇ ਗਾਈ ਜਾਵੇ ਤਾਂ ਵਧੀਆ ਆ, ਐਵੇਂ ਦਲਾਂ ਪੰਥਾਂ ਦੇ ਵਿੱਚ ਨਾ ਇਹ ਕੋਈ ਗੱਲਾਂ ਕਰੇ, ਠੀਕ ਆ ਨਾ? ਜਿਹੜੇ ਬੰਦੇ ਵੀਰ ਸਾਡੇ ਜਥੇਦਾਰ ਜਾ ਕੇ ਨਾ ਦੇਖ ਕੇ ਆਏ ਆ, ਅਸੀਂ ਮਾਰਨੇ ਇਹਦਾ ਛਿੱਤਰ ਤੇ ਸਾਡਾ ਹੁਣ ਦੋ ਸਾਥ। ਮੈਂ ਸਾਰਿਆਂ ਨੂੰ ਕਹਿਣਾ, ਇਹਨੇ ਕਿਹਾ ਵੀ ਉਹ ਕਹਿੰਦਾ ਜੀ ਕਿੰਨੇ ਪ੍ਰਕਾਰ ਦੇ ਨਿਹੰਗ ਸਿੰਘ ਹੁੰਦੇ ਆ, ਅਸੀਂ ਸਵੇਰੇ ਟੈਚੀ ਭਰੀਦਾ ਤੇ ਖਾਲੀ ਕਰ ਦਈਦਾ।
ਗਿੱਪੀ ਗਰੇਵਾਲ ਮੈਨੂੰ ਕਹਿੰਦਾ ਕਹਿੰਦਾ ਬਾਬਾ ਜੀ ਅਹ, ਅਹ, ਵੀ ਅਸੀਂ ਫਿਲਮ ਦਿਖਾਈ ਆ ਕਈ ਸਿੰਘਾਂ ਨੂੰ, ਅਕਾਲ ਫਿਲਮ ਆਈ ਸੀ, ਕਿੰਨਾ ਰੌਲਾ ਰਿਹਾ ਹੁੰਦਾ। ਮੈਂ ਕਿਹਾ ਅੱਛਾ, ਤੇ ਕਹਿੰਦੇ ਵੀ ਤੁਸੀਂ ਵੀ ਦੇਖਿਆ, ਆਪਾਂ ਵੀ ਦੇਖਿਆ ਚਲੋ। ਤੇ ਉਹ ਕਹਿੰਦਾ ਵੀ ਬੁੱਢੇ ਦਲ ਵਾਲੇ ਸਿੰਘਾਂ ਨੂੰ ਅਸੀਂ ਦਿਖਾਈ ਆ, ਵੀ ਸਾਨੂੰ ਸਾਰਿਆਂ ਨੇ ਐਪਰੀਸ਼ੀਏਟ ਕਰਿਆ। ਉਹ ਮੈਨੂੰ ਫੋਨ ਲਾ ਕੇ ਰਾਤ ਨੂੰ ਕਹਿੰਦਾ, ਬਾਬਾ ਜੀ ਨਿਹੰਗ ਕਿੰਨੀ ਕਿਸਮ ਦੇ ਨੇ?
ਹੂੰ ਕਿਉਂ?
ਕਹਿੰਦਾ ਕਿੰਨੀ ਕਿਸਮ ਦੇ ਹੁੰਦੇ ਨੇ? ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਵੀ ਮੈਂ ਬੱਤੀ ਲੱਖ ਰੁਪਈਆ ਹੁਣ ਤੱਕ ਵੰਡ ਚੁੱਕਿਆ, ਤੀਹ ਬੱਤੀ ਲੱਖ ਰੁਪਈਆ। ਸਵੇਰ ਨੂੰ ਕਹਿੰਦਾ ਟੈਚੀ ਭਰ ਕੇ ਜਾਈਦਾ, ਸ਼ਾਮ ਨੂੰ ਵੰਡ ਆਈਦਾ ਵੀ ਫਿਲਮ ਦੇਖ ਲਓ ਜੀ, ਦੇਖ ਤਾਂ ਲਓ, ਮਾੜਾ ਫੇਰ ਕਹਿ ਲਿਓ।
ਬਾਬਾ ਜਿੱਥੇ ਮਿਲਿਆ ਤੇ ਗੁਲਾਬ ਸਿੰਘ ਦੇ ਛਿੱਤਰ ਮਾਰ ਕੇ ਪੁੱਛਾਂਗੇ ਵੀ ਦੱਸ ਤੈਨੂੰ ਗਿੱਪੀ ਨੇ ਕਿੱਥੇ ਦੱਸਿਆ। ਨਹੀਂ ਤਾਂ ਬਾਬਾ ਜੀ ਗਿੱਪੀ ਚੰਗਾ ਹੋਵੇ, ਸਾਨੂੰ ਜਨਤਕ ਕਰੇ ਨਾ ਜਿਨ੍ਹਾਂ ਨੇ ਪੈਸੇ ਲਏ ਆ, ਠੀਕ ਆ ਜੀ? ਅਸੀਂ ਉਹਨਾਂ ਨੂੰ ਵੀ ਦੱਸੀਏ ਵੀ ਤੁਸੀਂ ਪੈਸੇ ਲੈ ਕੇ ਮੂਵੀਆਂ ਚਲਾਣੀਆਂ ਆ। ਅੱਜ ਦੇਖੋ ਮੂਵੀ ਚੱਲੀ, ਅਗਲੇ ਨੇ ਫਟਾਫਟ ਸਾਡੇ ਤੇ ਲਾਂਛਨ ਲਾਤਾ ਸਿੰਘਾਂ ਦੇ, ਬਾਣੇ ਵਾਲੇ ਸਿੰਘਾਂ ਦੇ, ਭਾਵੇਂ ਖਾਧੀ ਕੜ੍ਹੀ ਕਿਸੇ ਨੇ ਮੱਥਾ ਹੀ ਟੇਕਿਆ ਹੋਵੇ ਕਿਸੇ ਨੂੰ ਜਾ ਕੇ, ਪਰ ਇਹਦਾ ਇਹ ਮਤਲਬ ਥੋੜੀ ਆ ਵੀ ਗੁਲਾਬ ਸਿੰਘ ਸਾਡੇ ਉੱਪਰ ਕਿੰਤੂ ਪਰੰਤੂ ਕਰੂਗਾ। ਗੁਲਾਬ ਸਿੰਘ ਪਹਿਲਾਂ ਆਪਣਾ ਤਾਂ ਚੈੱਕ ਕਰ ਲਵੇ ਆਪ ਕੀ ਆ। ਚਾਰ ਗਾਣੇ ਕੱਢ ਕੇ ਤੇ ਕਹਿੰਦਾ ਆ ਜੀ ਮੇਰੇ ਘਰ ਆ ਪਿਆ ਆ, ਮੇਰੇ ਘਰ ਆ ਪਿਆ ਆ। ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਆ ਜਿਹੜੇ ਇਹਨਾਂ ਨੂੰ ਦਿੰਦੇ, ਇਹਨਾਂ ਵਰਗਿਆਂ ਨੂੰ ਨਾ ਦੋ, ਕਿਸੇ ਗਰੀਬ ਬੰਦਿਆਂ ਨੂੰ ਦੇ ਲਓ। ਜੋ ਵੀ ਇਹਨਾਂ ਨੂੰ ਮਾਨ ਸਨਮਾਨ ਤੁਸੀਂ ਦੇ ਰਹੇ ਆ ਨਾ, ਇਹ ਆ ਕੇ ਟੀਵੀ ਮੂਹਰੇ ਕਹਿੰਦੇ ਆ ਲੈ ਜੀ ਸਾਡੇ ਘਰ ਆ ਕੇ ਦੇਖੋ ਸਾਨੂੰ ਬੜਾ ਕੁਝ ਦਿੱਤਾ ਆ। ਬਾਬਾ ਜੀ ਦਿੱਤਾ ਆ ਤਾਂ ਵੀ ਖਾਲਸੇ ਪੰਥ ਦੇ ਉੱਪਰ ਤੁਸੀਂ ਉਂਗਲਾਂ ਚੱਕੋ। ਬਾਬਾ ਜੀ ਗਿੱਪੀ ਨੂੰ ਵੀ ਇਹ ਸੁਨੇਹ ਆ, ਜਾਂ ਉਹਦੇ ਜਿਹੜੇ ਵੀ ਪ੍ਰੋਡਿਊਸਰ ਆ ਉਹਨਾਂ ਨੂੰ ਵੀ ਸਾਰਿਆਂ ਨੂੰ ਸੁਨੇਹ ਆ ਸਾਡਾ, ਜਾਂ ਤਾਂ ਬਾਬਾ ਜੀ ਇਹ ਗੱਲ ਹੁਣ ਕਲੀਅਰ ਕਰੋ, ਨਹੀਂ ਤੇ ਬਾਬਾ ਜੀ ਆਪਾਂ ਗਿੱਪੀ ਦੀ ਜਿਹੜੀ ਅਗਲੀ ਆਈ ਕੋਈ ਨਾ ਇਹਦੀ ਫਿਲਮ ਆਪਾਂ ਜਲੰਧਰ 'ਚ ਨਹੀਂ ਲੱਗਣ ਦੇਣੀ। ਗਿੱਪੀ ਨੇ ਉਹਨੂੰ ਦੱਸਿਆ ਤੇ ਤਾਂ ਹੀ ਅਗਲੇ ਨੇ ਕਿਹਾ, ਤਾਂ ਹੀ ਅਗਲਾ ਸ਼ਰੇਆਮ ਕਹਿ ਰਿਹਾ।
ਫਿਰ ਉਹ ਲਿਸਟ ਕਿਉਂ ਨਹੀਂ ਜਾਰੀ ਕਰ ਰਹੇ ਨੇ?
ਇਹੀ ਗੱਲ ਕਰਕੇ ਤੁਹਾਨੂੰ ਇੱਕ ਬੇਨਤੀ ਲਾਈ ਗਈ ਹੈ ਸਾਰੇ ਮੀਡੀਆ ਨੂੰ ਵੀ ਸਾਡਾ ਸੁਨੇਹ ਵੱਧ ਤੋਂ ਵੱਧ ਇਹਨਾਂ ਤੱਕ ਪਹੁੰਚਾਇਆ ਜਾਵੇ, ਨਹੀਂ ਤਾਂ ਗੁਲਾਬ ਸਿੰਘ ਆਪਣੀ ਤਿਆਰੀ ਰੱਖੇ ਬਾਬਾ ਜੀ, ਨਹੀਂ ਤਾਂ ਉਹਦੇ ਕੋਲ ਆਵਾਂਗੇ, ਨਹੀਂ ਤਾਂ ਜਿੱਥੇ ਇਹਦਾ ਕਿਤੇ ਦੀਵਾਨ ਲੱਗਾ ਅਸੀਂ ਉੱਥੇ ਪਹੁੰਚਣਾ ਆ, ਫੇਰ ਨਾ ਕਿ ਉਹ ਸਾਡਾ ਕਲੇਸ਼ ਹੋਇਆ। ਪਹਿਲਾਂ ਇਸ ਗੱਲ ਨੂੰ ਜਨਤਕ ਕਰੇ, ਕਾਹਦੇ ਪੈਸੇ ਦਿੱਤੇ ਆ, ਕਾਹਦਾ ਪੈਂਤੀ ਚਾਲੀ ਲੱਖ ਰੁਪਈਆ ਜੋ ਵੀ ਇਹ ਕਹਿ ਰਿਹਾ ਆ, ਕਾਹਦਾ ਵੰਡਿਆ ਆ, ਕਾਹਦਾ ਦਿੱਤਾ ਆ। ਨਾਲੇ ਅਸੀਂ ਉਹਨੂੰ ਦੱਸਾਂਗੇ ਵੀ ਨਿਹੰਗ ਸਿੰਘ ਕਿੰਨੇ ਪ੍ਰਕਾਰ ਦੇ ਹੁੰਦੇ ਆ।
ਗੁਲਾਬ ਸਿੰਘ ਨੇ ਕੀ ਦੱਸਣਾ? ਇਹ ਤਾਂ ਆਪ ਪ੍ਰਮੋਸ਼ਨ ਕਰਨ ਗਿਆ ਸੀ, ਆਪਣਾ ਵੀ ਦੱਸੇ ਵੀ ਗੁਲਾਬ ਸਿੰਘ ਕਿੰਨੇ ਪੈਸੇ ਲੈ ਕੇ ਪ੍ਰਮੋਸ਼ਨ ਕਰਕੇ ਆਇਆ। ਇਹਦਾ ਮਤਲਬ ਇਹ ਇਹ ਗੱਲ ਕਲੀਅਰ ਆ ਨਾ ਵੀ ਗੁਲਾਬ ਸਿੰਘ ਪੈਸੇ ਲੈ ਕੇ ਕਲੀਅਰ ਕਰਕੇ ਆਇਆ ਅਕਾਲ ਮੂਵੀ ਨੂੰ। ਫਿਰ ਤਾਂ ਅਸੀਂ ਇਹੀ ਕਵਾਂਗੇ, ਜਿਹੜੇ ਬੰਦੇ ਫਿਰ ਕਰਕੇ ਆਏ ਉਹਨਾਂ ਤੇ ਫਿਰ ਇਹੀ ਲਾਂਛਨ ਆ। ਜਿਹੜੇ ਬੰਦੇ ਜਾ ਕੇ ਨਿਹੰਗ ਸਿੰਘ ਸਾਡੇ ਮੂਵੀ ਦੇਖ ਕੇ ਆਏ ਆ ਨਾ, ਫਿਰ ਬਾਬਾ ਜੀ ਅਗਲਿਆਂ ਨੇ ਸਿੱਧਾ ਸਿੱਧਾ ਕਿਹਾ ਵੀ ਤੁਸੀਂ ਰੋਕਿਆ ਤੇ ਅਸੀਂ ਪੈਸੇ ਨਾ ਚਲਾ ਲਈ। ਇਹਦਾ ਮਤਲਬ ਇਹ ਆ, ਇਹ ਗੁਲਾਬ ਸਿੰਘ ਦੱਸੇ ਵੀ ਇਹਨੇ ਪੈਸੇ ਕਿੰਨੇ ਲਏ ਸੀ। ਕੋਈ ਗੱਲ ਨਹੀਂ, ਜਿੱਦਣ ਅਸੀਂ ਫੜ ਲਿਆ ਫਿਰ ਉਦਣ ਲਿਸਟ ਲੈ ਲਾਂਗੇ। ਜਿੱਦਣ ਸਾਡੇ ਕਿਤੇ ਕਾਬੂ ਆ ਗਿਆ ਫਿਰ ਅਸੀਂ ਲਾਈਵ ਹੋ ਕੇ ਉਹਨੂੰ ਪਤਾ ਆ ਨਿਹੰਗ ਸਿੰਘ ਕਿੱਦਾਂ ਪਾਉਂਦੇ ਆ, ਨਹੀਂ ਤਾਂ ਯਾਦ ਕਰ ਲਵੇ, ਪੁਰਾਣੀ ਵੀਡੀਓ ਇਹਦੀ ਹੈਗੀ ਆ YouTube ਤੇ, ਵੇਖ ਲਿਓ ਸਾਰੇ ਜਣੇ ਕਿੱਦਾਂ ਇਹਦੇ ਛਿੱਤਰ ਪੈਣ ਡੇ ਆ। ਅੱਗੇ ਵੀ ਇਹਨੇ ਸਿੰਘ ਦਾ ਕਿਸੇ ਦਾ ਹੱਥ ਵੱਢਿਆ ਸੀ ਕਿ ਪੈਰ ਵੱਢਿਆ ਸੀ, ਉਦੋਂ ਵੀ ਸਿੰਘਾਂ ਨੇ ਇਹਦੇ ਛਿੱਤਰ ਹੀ ਮਾਰੇ ਸੀ। ਹੁਣ ਵੀ ਇਹਨੇ ਬਿਆਨ ਇਦਾਂ ਦਾ ਹੀ ਦਿੱਤਾ ਆ ਛਿੱਤਰਾਂ ਵਾਲਾ। ਗੁਲਾਬ ਸਿੰਘ, ਤੂੰ ਸਿੰਘਾਂ ਦੇ ਹੱਥ ਭੁੱਲ ਗਿਆ ਆ, ਪਹਿਲਾਂ ਵੀ ਤੇਰੇ ਛਿੱਤਰ ਪਏ ਸੀ, ਹੁਣ ਫੇਰ ਤੇਰੇ ਛਿੱਤਰ ਪੈਣੇ ਆ। ਅੱਗੇ ਆਪਾਂ ਕਿਹਾ ਸੀ ਇਹਨੂੰ ਕੋਈ ਕੋਈ ਗੱਲ ਨਹੀਂ, ਪਰ ਤੂੰ ਧਿਆਨ ਨਾਲ ਫਿਰੀ, ਹੁਣ ਤੇਰੇ ਛਿੱਤਰ ਮਾਰਨੇ ਆ। ਜਾਂ ਸਾਨੂੰ ਉਹ ਬੰਦਿਆਂ ਦੇ ਨਾਂ ਜਨਤਕ ਗਿੱਪੀ ਗਰੇਵਾਲ ਕਰੇ। ਉਹਦਾ ਲਾਈਵ ਹੋ ਕੇ ਬੜਾ ਉਹਨੇ ਕਿਹਾ ਸੀ ਵੀ ਸਾਨੂੰ ਜੀ ਸਾਡੀ ਮੂਵੀ ਦਾ ਬੈਕ ਦੱਸੋ ਜੀ, ਕਿੱਦਾਂ ਦੀ ਆ, ਕਿੱਦਾਂ ਦੀ ਬਣੀ ਆ, ਕਿੱਦਾਂ ਦੀ ਨਹੀਂ ਬਣੀ ਆ। ਐਦਾਂ ਦੇ ਸਵਾਲ ਜੇ ਤੁਸੀਂ ਮੂਵੀ ਚਲਾ ਕੇ ਜਦੋਂ ਬੰਦ ਕਰਨੀ, ਜੇ ਇਦਾਂ ਦੇ ਸਵਾਲ ਕਰਨੇ ਸੀ ਤੇ ਪਹਿਲਾਂ ਕਰ ਲੈਂਦੇ।